ਹਾਂ, ਚਲੋ ਕੋਈ ਨਹੀਂ, ਆਪਾਂ ਆਪਣਾ ਸੁਖਜੀਤ, ਤੂੰ ਤੇ ਨੰਬਰਦਾਰ ਸਾਹਿਬ, ਤੁਸੀਂ ਦੋਵੇਂ, ਤੁਸੀਂ ਤਾਂ ਆਓ ਨਾ, ਆਓ, ਉਹਨਾਂ ਨੂੰ ਬੁਲਾ ਲਓ। ਹਾਂਜੀ, ਜਿਹੜੇ ਜਿਹੜਾ ਕੋਈ ਹੋਰ ਵੀ ਕੈਂਡੀਡੇਟ ਹੈਗਾ ਸਰਪੰਚ ਦਾ, ਉਹ ਵੀ ਆ ਜਾਓ ਭਾਈ। ਇਹ ਨਾ ਕਿ ਸਾਨੂੰ ਸੱਦਿਆ ਨਹੀਂ ਗਿਆ ਤੇ ਹੁਣ ਤੁਹਾਨੂੰ ਖੁੱਲ੍ਹਾ ਸੱਦਾ। ਆ ਗੁਰਮੀਤ ਹੈਗਾ, ਗੁਰਮੀਤ ਆ ਜਾ। ਰਾਜੂ ਆਇਆ ਭਾਈ। ਹੋਰ ਕੋਈ ਬੰਦਾ ਵੇਖ ਲਓ, ਕੋਈ ਬੰਦਾ ਗੁੱਸਾ ਨਾ ਕਰਨਾ ਮੇਰੇ ਵੀ। ਗੁਰਮੀਤ ਆਇਆ, ਤੂੰ ਵੀ ਆਇਆ, ਤੂੰ ਤੂੰ ਕਮੇਟੀ ਵੱਲੋਂ ਆਇਆ। ਤੇ ਦੂਜਾ ਕੋਈ ਗੁਰਮੀਤ ਮੈਂਬਰ ਰਿਹਾ, ਕੋਈ ਹੋਰ ਐਸਸੀ ਸਾਹਿਬਾਨ, ਉਹ ਵੀ ਆ ਜਾਓ ਭਾਈ। ਨਾ ਨਾ ਕਰੋ ਹੈ, ਸੇਠ ਤਾਂ ਆ ਗਿਆ ਆਪਣੇ ਸੇਠ। ਸੋਨੂ ਜੀ, ਸੇਠ ਸਾਹਿਬ ਆ ਜਾਓ ਤੁਸੀਂ ਵੀ। ਕੋਈ ਹੋਰ ਤਾਂ ਨਹੀਂ ਹੈਗਾ? ਕੋਈ ਗੁੱਸਾ ਨਾ ਕਰਦੇ ਮੇਰੇ ਵੀਰ, ਜਿਹੜਾ ਕੋਈ ਆਉਣਾ ਚਾਹੁੰਦਾ ਆ ਜਾਓ, ਕੋਈ ਗੱਲ ਨਹੀਂ। ਇੱਥੇ ਗਿਆਰਾਂ ਸਾਲ ਦੇ ਵੀਹ ਵੀ ਹੋ ਜਾਣਗੇ, ਕੋਈ ਗੱਲ ਨਹੀਂ। ਆ ਜਾਓ ਸਰਪੰਚ ਸਾਹਿਬ, ਆਓ। ਵੀ ਉਹਨੇ ਬੈਠੇ ਤਰਫ।
ਪਹਿਲੀਆਂ ਹੀ ਆਵਾਜ਼ ਸੁਣ ਕੇ ਤੇ ਪਛਾਣ ਕੇ ਬਹਿ ਗਏ ਕਿਉਂ? ਆਹੋ, ਇਹ ਲੁਕਿਆ ਫਿਰਦਾ ਵੇਖ ਲਾ।
ਹੋਰ ਕੋਈ ਸਾਧ ਸੰਗਤ ਜੀ, ਹੋ ਜੇ ਫੈਸਲਾ, ਬੈਠ ਗਏ।
ਸਾਰੇ।
ਉੱਥੇ ਬੈਠੋ, ਚਲੋ।
ਵਾਹਿਗੁਰੂ ਜੀ। ਬੇਨਤੀ ਹੈ, ਜਿਹੜੀ ਸੰਗਤ ਬਾਹਰ ਖੜੀ ਹੈ ਉਹ ਅੰਦਰ ਆ ਕੇ ਬਹਿ ਜੇ।
ਅੰਦਰ ਆ ਕੇ ਬੈਠ ਜਾਓ ਸਾਧ ਸੰਗਤ।
ਜਿਹੜੀ ਸੰਗਤ ਬਾਹਰ ਖੜੀ ਹੈ ਉਹ ਅੰਦਰ ਗਾਂਹ ਆ ਕੇ ਬੈਠੋ ਭਾਈ।
ਸਾਧ ਸੰਗਤ ਜੀ, ਫੈਸਲਾ ਇਹ ਹੋਇਆ ਹੁਣ ਕਿ ਅਕਾਲੀ ਤੇ ਕਾਂਗਰਸੀ ਸੀ ਜਿਹੜੇ, ਇਹਨਾਂ ਦੋਵਾਂ ਪਾਰਟੀਆਂ ਨੇ ਪਾਰਟੀ ਤੋਂ ਉੱਪਰ ਉੱਠ ਕੇ ਫੈਸਲਾ ਆਪਦਾ ਸਾਂਝਾ ਕਰ ਲਿਆ ਸੀਗਾ ਵੀ ਕਿਸੇ ਦਾ ਕੋਈ ਅਕਾਲੀ ਨਹੀਂ, ਕੋਈ ਕਾਂਗਰਸੀ ਨਹੀਂਗਾ, ਸਰਪੰਚ ਚੁਣਨਾ ਵਾ ਪਿੰਡ ਦਾ। ਉਹ ਅਸੀਂ ਫੈਸਲਾ ਲੈ ਲਿਆ। ਅਸੀਂ ਇਹ ਚਾਹੁੰਦੇ ਸੀਗੇ ਵੀ ਇਲੈਕਸ਼ਨ ਹੀ ਨਾ ਹੁੰਦਾ ਤੇ ਵੀ ਨਾਲ ਝਾੜੂ ਵਾਲੇ ਦੀ ਵੀ ਸਹਿਮਤੀ ਹੁੰਦੀ, ਪਰ ਉਹਨਾਂ ਦੀ ਜਦੋਂ ਜਦ ਕਰਨ ਦੇ ਬਾਵਜੂਦ ਵੀ ਜਿਹੜੀ ਸਹਿਮਤੀ ਆਪਸ ਵਿੱਚ ਨਹੀਂ ਬਣੀ। ਆਹ ਗੁਰਮੀਤ ਸਿੰਘ ਕੋਲੇ ਗਿੱਲ ਸਾਹਿਬ ਆਪਣੇ ਆ, ਇਹਨਾਂ ਨੇ ਆ ਕੇ ਦੱਸਿਆ ਸਾਨੂੰ ਵੀ ਸਾਡੀ ਜਿਹੜੀ ਆਪਸ ਵਿੱਚ ਪਾਰਟੀ ਦੀ ਕੋਈ ਸਹਿਮਤੀ ਨਹੀਂ। ਅਸੀਂ ਸਾਡੇ ਦੋ ਬੰਦੇ ਖੜੇ ਆ, ਦੋਵੇਂ ਸਾਡੇ ਬੰਦੇ ਮੰਨਦੇ ਨਹੀਂਗੇ। ਅਸੀਂ ਇੱਕ ਬੰਦਾ ਜ਼ਰੂਰ ਸੰਜੀਤ। ਸਾਧ ਸੰਗਤ, ਸੁਖਜੀਤ ਸਿੰਘ ਬਰਾੜ son of Tar Singh Brar, sarpanch ਸਾਹਿਬ ਦੇ ਪੋਤਰੇ, ਇਹਨਾਂ ਦੀ ਆਪਸ ਵਿੱਚ ਸਹਿਮਤੀ ਕਰ ਲਈ ਉਹਨਾਂ ਨੇ ਜਗਰੂਪ ਸਿੰਘ ਦੇ ਨਾਲ ਤੇ ਆਪਣੇ ਸੁਖਜੀਤ ਸਿੰਘ ਨੇ। ਇਹਨਾਂ ਨੇ ਦੋਵਾਂ ਸਹਿਮਤੀ ਕਰਕੇ ਇਹਨੂੰ ਆਪਣੇ ਨੂੰ ਜਗਰੂਪ ਸਿੰਘ ਨੂੰ ਠੱਲਦਾ ਸਰਪੰਚੀ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ। ਤੇ ਜਿਹੜੇ ਸਤਿ ਸ੍ਰੀ ਅਕਾਲ ਤੇ ਜਿਹੜੇ ਹੈਗੇ ਆ ਆਪਣੇ ਆਪ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਉਹ ਵੀ ਭਾਈ ਆਪਦੀ ਰਾਇ ਰੂ ਕਰੋ, ਤੁਸੀਂ ਐ ਨਾ ਕਰੋ, ਇੱਕ ਜਣਾ ਠੱਲ ਦਿਓ ਜਿਹੜਾ ਮਰਜ਼ੀ, ਤੁਸੀਂ ਦੋ ਜਣੇ ਲੜੋਗੇ ਤਾਂ ਤੁਸੀਂ ਦੋਵਾਂ ਦਾ ਨੁਕਸਾਨ ਹੋਊਗਾ। ਬਾਕੀ ਭਾਈ ਉਹਦਾ ਅਸੀਂ ਤਾਂ ਜਦੋਂ ਸਾਡਾ ਰੌਲਾ ਰੌਲਾ ਪੈਂਦਾ ਸੀ ਉੱਥੇ ਜਾ ਕੇ ਫੈਸਲੇ ਕਰ ਲੈਂਦੇ ਨੇ ਬਹਿ ਕੇ, ਤੁਸੀਂ ਵੀ ਜਾ ਕੇ ਉੱਥੇ ਫੈਸਲਾ ਫੂਸਲਾ ਕਰੋ ਯਾਰ, ਆਪਸ ਵਿੱਚ ਟਸਲ ਨਾ ਪਾਓ, ਆਪਾਂ ਟਸਲ ਨੂੰ ਖਤਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਆਪਣਾ ਜਿਹੜਾ ਇਕੱਠ ਹੋਇਆ ਸੀਗਾ, ਇਹ ਇਹ ਆਪਾਂ ਸਰਬਸੰਮਤੀ ਕਰਨ ਵਾਸਤੇ ਕੀਤਾ ਸੀ ਇਕੱਠ ਕੇ?
ਹਾਂਜੀ, ਇਹ ਅਸੀਂ ਜਿਹੜਾ ਅੱਜ ਇਕੱਠ ਕੀਤਾ ਸੀਗਾ, ਸਾਡੇ ਪਿੰਡ ਦੇ ਵਿੱਚ ਨਾ ਪਹਿਲਾਂ ਬਹੁਤ ਜ਼ਿਆਦਾ ਟਸਲ ਸੀਗੀ, ਉਹ ਟਸਲ ਨੂੰ ਖਤਮ ਕਰਨ ਵਾਸਤੇ ਇਹ ਇਕੱਠ ਕੀਤਾ ਸੀਗਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ 'ਚ ਅਸੀਂ ਤਿੰਨਾਂ ਪਾਰਟੀਆਂ ਨੂੰ ਇਕੱਠੇ ਕੀਤਾ ਸੀ ਇੱਥੇ ਵੀ ਭਾਈ ਆਓ ਤੇ ਆਪਾਂ ਬੈਠ ਕੇ ਰਾਇ ਕਰੀਏ ਤੇ ਇੱਕ ਸਰਪੰਚ ਆਪਾਂ ਠੱਲੀਏ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਅਕਾਲੀਆਂ ਨੇ ਤੇ ਕਾਂਗਰਸ ਵਾਲਿਆਂ ਨੇ ਸਾਰਿਆਂ ਨੇ ਰਲ ਕੇ ਸਹਿਮਤੀ ਕਰ ਲਈ ਆ।
ਹਾਂਜੀ ਹਾਂਜੀ।
ਇਹ ਵੀ ਮੁੰਡਾ ਸਾਡਾ ਸਰਪੰਚ ਹੀ ਆ ਅੱਜ ਤੋਂ ਹੀ, ਤੇ ਜਗਰੂਪ ਸਿੰਘ ਵੀ ਸਰਪੰਚ ਆ।
ਠੀਕ ਆ ਜੀ, ਠੀਕ ਆ ਜੀ। ਠੀਕ ਆ ਜੀ।
ਇਹਨਾਂ ਨੂੰ ਹੀ ਸਾਡੀ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਦੋਵਾਂ ਧਿਰਾਂ ਨੂੰ ਸਹਿਮਤੀ ਦਿੱਤੀ ਆ ਵੀ ਭਾਈ ਆਪਾਂ ਸਾਰਿਆਂ ਨੇ ਇਕੱਠੇ ਰਲ ਕੇ ਜਾਣਾ। ਅੱਜ ਅਸੀਂ ਜਿਹੜੀ ਆ ਬਾਂਹ ਜਗਰੂਪ ਸਿੰਘ ਦੀ ਖੜੀ ਕਰਤੀ ਆ ਤੇ ਉਹ ਅੱਜ ਤੋਂ ਸਾਡਾ ਦੋਵਾਂ ਪਾਰਟੀਆਂ ਦਾ ਸਰਪੰਚ ਉਹ ਆ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ। ਤੇ ਜਿਹੜੀ ਕੋਈ ਸਾਨੂੰ ਦਿੱਕਤ ਆਊ, ਇਹ ਮੁੰਡੇ ਨੂੰ ਕਿਹਾ ਵੀ ਭਾਈ ਉਹ ਨਾ ਗੱਲ ਹੋਵੇ, ਤੂੰ ਤੂੰ ਵੀ ਸਰਪੰਚ ਆ, ਤੂੰ ਉੱਠੇ ਬਾਰਾਂ ਵਜੇ ਤੇ ਉਹ ਉੱਠੇ ਅੱਠ ਵਜੇ, ਨਾਲ ਹੀ ਤੈਨੂੰ ਉਹਦੇ ਜਦੋਂ ਫੋਨ ਟੱਲੀ ਵੱਜੀ ਪੜਾਕ ਦੇ ਉੱਠਣਾ ਪਊਗਾ ਤੈਨੂੰ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਆ ਨਾ? ਰਲ ਕੇ ਵਿਕਾਸ ਕਰਨਗੇ। ਦੋਵੇਂ ਮੁੰਡਿਆਂ ਨੂੰ ਸਹਿਮਤੀ ਦੇ ਦਿੱਤੀ, ਨੌਜਵਾਨ ਮੁੰਡੇ ਆ ਦੋਵੇਂ, ਦੋਵੇਂ ਸਰਦੇ ਘਰਾਂ ਦੇ ਮੁੰਡੇ ਆ, ਤੇ ਇਹਨਾਂ ਨੂੰ ਕਿਹਾ ਵੀ ਐਨ ਆਰ ਆਈ ਮੁੰਡਿਆਂ ਦੀ ਵੀ ਆਪਣੇ ਨਾਲ ਸਹਿਮਤੀ ਸਾਰਿਆਂ ਦੀ।
ਠੀਕ ਆ ਜੀ। ਠੀਕ ਆ ਜੀ।
ਉਹ ਕਹਿੰਦੇ ਰਲ ਕੇ ਵਿਕਾਸ ਕਰਾਂਗੇ।
ਠੀਕ ਆ ਜੀ।
ਇਹਨਾਂ ਨੂੰ ਕਿਹਾ ਭਾਈ ਤੁਸੀਂ ਪੈਸੇ ਲਾਓ ਤੇ ਚਲੋ ਅਸੀਂ ਤਾਂ ਹੁਣ ਪਿੱਛੇ ਹਟ ਗਏ ਆ ਤੇ ਇਹਨਾਂ ਨੂੰ ਲਾਤਾ ਮੂਹਰੇ, ਮੁੰਡੇ ਚੱਲਣਗੇ ਹੁਣ ਸਾਡੇ।
ਜਾਣੀ ਜੀ ਜਿਹੜੀ ਹੈਗੀ ਆ ਤੁਹਾਡੀ ਸਹਿਮਤੀ ਦੋ ਪਾਰਟੀਆਂ ਦੇ ਵਿੱਚ ਹੋਈ ਹੈ ਤੇ ਨਾ ਕਿ ਇੱਕ ਬੰਦੇ ਤੇ ਸਹਿਮਤੀ ਹੋਈ ਆ ਵੀ ਅਸੀਂ ਇੱਕ ਬੰਦੇ ਨੂੰ ਉਹ ਸਰਪੰਚ ਚੁਣ ਲਿਆ ਵੀ ਸਰਬਸੰਮਤੀ ਦੇ ਨਾਲ ਸਰਪੰਚ ਨਹੀਂ ਬਣਦਾ ਜੀ।
ਹਾਂਜੀ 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 ਕੰਮ ਦੋਵੇਂ ਮੁੰਡੇ ਹੀ ਕਰਨਗੇ।
ਅਸੀਂ ਚੁਣ ਲਿਆ, ਦੋ ਪਾਰਟੀਆਂ ਨੇ ਆਪਦਾ ਸਰਬਸੰਮਤੀ
ਕੰਮ ਇਹ ਮੁੰਡਾ ਅਕਾਲੀ ਦਲ ਵੱਲੋਂ ਸਾਡਾ ਨਾਲ ਚੱਲੂਗਾ ਤੇ
ਆਪ ਵੱਲੋਂ ਕੋਈ ਸਹਿਮਤੀ ਨਹੀਂ ਹੋਈ ਜੀ, ਕਾਂਗਰਸ ਤੇ ਅਕਾਲੀਆਂ ਵੱਲੋਂ ਸਹਿਮਤੀ
ਹਾਂਜੀ ਹਾਂਜੀ।
ਅਕਾਲੀਆਂ ਵੱਲੋਂ।
ਹੋ ਗਈ ਹੈ।
ਠੀਕ ਹੈ ਜੀ।
ਉਹ ਅਸੀਂ ਇੱਕ ਮੁੰਡੇ ਨੂੰ ਠੱਲਤਾ, ਜਗਰੂਪ ਸਿੰਘ ਨੂੰ, ਤੇ ਉਹ ਇਲੈਕਸ਼ਨ ਲੜੂ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ।
ਬੋਲੇ ਸੋ ਨਿਹਾਲ।
ਬਹੁਤ ਵਧੀਆ ਗੱਲ ਆ ਜੀ। ਦੋ ਪਾਰਟੀਆਂ ਵੈਸੇ ਤਾਂ ਪਹਿਲਾਂ ਖਹਿੰਦੀਆਂ ਹੀ ਆਈਆਂ ਹਨਾ, ਤੇ ਤੁਹਾਡੇ ਪਿੰਡ ਨੇ ਬਹੁਤ ਵੱਡੀ ਪਹਿਲ ਕੀਤੀ ਹੈ ਵੀ ਜਿਹੜੀ ਤੁਸੀਂ ਦੋਵਾਂ ਪਾਰਟੀਆਂ ਨੇ ਰਲ ਕੇ ਇੱਕ ਮੁੰਡੇ ਨੂੰ ਸਰਪੰਚੀ ਦਾ ਇਲੈਕਸ਼ਨ ਲੜਨ ਤੇ।
ਹਾਂਜੀ ਹਾਂਜੀ ਹਾਂਜੀ। ਨੌਜਵਾਨ ਮੁੰਡੇ ਅੱਗੇ ਲਿਆਂਦੇ ਆ ਜੀ।
ਹਾਂਜੀ ਹਾਂਜੀ।
ਪਾਰਟੀ ਬਾਈ ਉੱਪਰ ਉੱਠ ਕੇ ਪਿੰਡ ਨੇ ਸਰਪੰਚ ਚੁਣਿਆ ਜੀ, ਪਾਰਟੀ ਨੇ ਨਹੀਂ ਚੁਣਿਆ ਕਿਸੇ ਨੇ ਵੀ, ਪਿੰਡ ਦੀ ਸੰਗਤ ਨੇ ਸਰਪੰਚ ਚੁਣਿਆ ਅੱਜ।
ਠੀਕ ਆ ਜੀ। ਠੀਕ ਆ ਜੀ, ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਸਾਡੀ ਜਿਹੜੀ ਪੰਚਾਇਤ ਆ, ਸਾਰੀ ਮੈਂਬਰ ਸਾਹਿਬਾਨ ਵੀ ਅੱਡੋ ਅੱਡੀ ਵਾਰਡਾਂ ਦੇ ਵਿੱਚ ਜਿਵੇਂ ਨੌਜਵਾਨ ਮੁੰਡੇ ਇਹਨਾਂ ਨੂੰ ਜ਼ਿਆਦਾ ਪਾਵਰ ਆ, ਜਿਨ੍ਹਾਂ ਨੂੰ ਮੈਂਬਰ ਕਹਿਣਗੇ ਉਹੀ ਮੈਂਬਰ ਬਣ ਜਾਣਗੇ, ਗੱਲ ਹੀ ਕੋਈ ਨਹੀਂ, ਕੋਈ ਕਿੰਤੂ ਪਰੰਤੂ ਨਹੀਂ ਇਹਨਾਂ ਤੇ।
ਠੀਕ ਆ ਜੀ, ਬਹੁਤ ਵਧੀਆ ਗੱਲ ਆ ਜੀ। ਤੇ ਉਮੀਦ ਹੈ ਇਹ ਜਿਹੜੇ ਮੁੰਡੇ ਤੁਸੀਂ ਆਪਣਾ ਸਰਪੰਚੀ ਦੇ ਵਿੱਚ ਖੜੇ ਕੀਤੇ ਆ ਤੇ ਇਹ ਜਿੱਤਣ ਤੇ ਪਿੰਡ ਦੇ ਕਾਰਜਕਾਰ ਜਿਹੜੇ ਵੀ ਕੋਈ ਹੈਗੇ ਆ ਵਿਕਾਸ ਦਾ ਕੰਮ ਜ਼ੋਰ ਸ਼ੋਰ ਨਾ ਕਰਨ।
ਹਾਂਜੀ ਹਾਂਜੀ, ਜ਼ੋਰ ਸ਼ੋਰ ਨਾਲ ਕਰਨਗੇ ਜੀ, ਨਿਰਪੱਖ ਹੋ ਕੇ ਕਰਨਗੇ।
ਮੈਂ ਸਾਹਿਬ ਇੱਕ ਇਹ ਵੀ ਕਹਿਣਾ ਵੀ ਮੰਨ ਲਓ
ਵਧੀਆ ਮੁੰਡੇ ਸਾਡੇ, ਬੇਦਾਗ ਮੁੰਡੇ ਆ।
ਠੀਕ ਹੈ ਜੀ।
ਵਾਰਡ ਦੇ ਵਿੱਚ ਪਹਿਲੀ ਗੱਲ ਤਾਂ ਕਿਸੇ ਦਾ ਖਰਚਾ ਨਾ ਹੋਵੇ, ਕੋਈ ਵੀ ਮੈਂਬਰ ਖੜਦਾ ਵੀ ਉਹਨੂੰ ਮਤਲਬ ਆਪਦੇ ਵਾਰਡ ਦੇ ਬੰਦੇ ਪਰਚੀਆਂ ਪਾ ਕੇ ਦੋ ਖੜੇ ਤਿੰਨ ਖੜੇ ਆ, ਵੀ ਇੱਕ ਬੰਦਾ ਚੁਣ ਲੈਣ ਵਧੀਆ, ਜਿਹੜਾ ਉਹਨਾਂ ਨੂੰ ਵਧੀਆ ਲੱਗਦਾ। ਜੇ ਮੰਨਦੇ ਤਾਂ ਵਧੀਆ ਗੱਲ ਆ, ਨਹੀਂ ਪਰਚੀਆਂ ਪਾ ਕੇ ਉਹਨਾਂ ਦੇ ਸਹਿਮਤੀ ਜਤਾ ਦਿਓ।
ਠੀਕ ਹੈ ਜੀ, ਬਹੁਤ ਹੀ ਬਹੁਤ ਵਧੀਆ ਗੱਲ ਹੈ ਜੀ ਤੁਹਾਡੀ, ਬਹੁਤ ਸਿਆਣੀ ਗੱਲ ਹੈ, ਖਰਚਾ ਨਾ ਹੋਵੇ।
ਅਸੀਂ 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 ਇਹ ਚਾਹੁੰਦੇ ਆ ਵੀ ਪੈਸੇ ਦੀ ਬਰਬਾਦੀ ਜਿਹੜੀ ਹੋਣੀ ਆ ਉਹ ਨਾ ਹੋਵੇ, ਉਹਦਾ ਵਿਕਾਸ ਤੇ ਪੈਸਾ ਲੱਗ ਜੇ।
ਠੀਕ ਹੈ।
ਸਾਡੇ ਪਿੰਡ ਦੇ ਛੱਪੜ ਦਾ ਬਹੁਤ ਬੁਰਾ ਹਾਲ ਆ, ਜਿਹੜੇ ਵਿਚਾਰੇ ਰਹਿੰਦੇ ਛੱਪੜ ਦੇ ਉੱਤੇ ਉਹਨਾਂ ਦੀ ਹਾਲਤ ਬਹੁਤ ਬੁਰੀ ਆ।
ਹਾਂਜੀ ਹਾਂ ਹਾਂ ਹਾਂਜੀ, ਬਹੁਤ ਭੈੜਾ।
ਅਸੀਂ ਇਹਨਾਂ ਨੂੰ ਬੇਨਤੀ ਕੀਤੀ ਦੋਵਾਂ ਮੁੰਡਿਆਂ ਨੂੰ ਹੀ ਵੀ ਯਾਰ ਰਲ ਕੇ ਜ਼ੋਰ ਲਾਓ, ਅਸੀਂ ਤੁਹਾਡੇ ਨਾਲ ਸਹਿਯੋਗ ਦਿੰਦੇ ਹਾਂ, ਅਸੀਂ ਸਹਿਯੋਗ ਦੇਵਾਂਗੇ ਜੋ ਇਹ ਮੰਗਣਗੇ।
ਠੀਕ ਹੈ ਜੀ,
ਪਿੰਡ ਦਾ ਸਾਰੇ ਦਾ ਸਹਿਯੋਗ ਆ ਜੀ। ਐਨ ਆਰ ਆਈ ਭਰਾ ਵੀ ਜਿੰਨੇ ਸਾਡੇ ਸਾਰੇ ਬਥੇਰੇ ਰਿਚ ਸਾਡੀਆਂ ਫੈਮਲੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਭਾਈ ਆ ਕੇ ਤੁਸੀਂ ਸਾਡਾ ਸਹਿਯੋਗ ਦਿਓ ਤੇ ਆਪਾਂ ਪਿੰਡ ਨੂੰ ਐ ਨਕਸ਼ੇ ਤੇ ਪਿੰਡ ਲਿਆ ਕੇ ਛੱਡਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
ਬੋਲੇ ਸੋਹਣਿਆ।